ਜਸ਼ਨ ਇਨਸਾਫ ਕਮੇਟੀ ਅਤੇ ਪਰਿਵਾਰ ਦੇ ਵੱਲੋਂ ਅੱਜ ਫਿਰੋਜ਼ਪੁਰ ਸਤਲੁਜ ਪ੍ਰੈਸ ਕਲੱਬ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਕਾਫੀ ਗੱਲਾਂ ਨਿਕਲ ਕੇ ਸਾਹਮਣੇ ਆ ਰਹੀਆਂ ਕਿ ਜਸ਼ਨ ਦਾ ਪਰਿਵਾਰ ਕਿਤੇ ਬੈਠ ਤਾਂ ਨਹੀਂ ਗਿਆ, ਐਕਸ਼ਨ ਕਮੇਟੀ ਕਿਤੇ ਬੈਠ ਨਾ ਗਈ। ਚਰਚਾਵਾਂ ਹੋਈਆਂ, ਹਲਕੇ ਦੇ ਵਿਧਾਇਕ ਦੇ ਵੀ ਵੱਖ-ਵੱਖ ਇੰਟਰਵਿਊ ਵੱਖ-ਵੱਖ ਚੈਨਲਾਂ ਤੇ ਨਿਕਲ ਕੇ ਸਾਹਮਣੇ ਆਏ, ਪਰ ਉਹਨਾਂ ਸਾਰੀਆਂ ਗੱਲਾਂ ਤੇ ਵਿਸ਼ਰਾਮ ਚਿੰਨ੍ਹ ਲਗਾਉਂਦੇ ਹੋਏ ਅੱਜ ਪਰਿਵਾਰ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ। ਪਰਿਵਾਰ ਵੀ ਮੌਜੂਦ ਹੈ ਤੇ ਹੋਰ ਮੈਂਬਰ ਵੀ ਮੌਜੂਦ ਹੈਗੇ ਨੇ। ਗੱਲਬਾਤ ਜਿਹੜੀ ਹੈ ਉਹ ਕਰ ਲੈਂਦੇ ਹੈਗੇ ਆ, ਕੀ ਗੱਲਬਾਤ ਹੋਈ ਹੈ ਤੇ ਅਗਲਾ ਐਕਸ਼ਨ ਕੀ ਹੈਗਾ।
ਕੀ ਗੱਲ ਬਣੀ ਅੱਜ ਪ੍ਰੈਸ ਕਾਨਫਰੰਸ ਕਰਨੀ ਤੁਹਾਨੂੰ ਪਈ ਆ, ਕੀ ਇਨਸਾਫ ਨਹੀਂ ਮਿਲਿਆ?
ਨਹੀਂ ਜੀ, ਇਨਸਾਫ ਨਹੀਂ ਮਿਲਿਆ। ਮਤਲਬ ਸਾਰੇ ਚੁੱਪ ਚਾਂਦ ਬਹਿ ਗਏ ਸੀਗੇ ਤੇ ਸਿੱਟ ਦਾ ਵੀ ਸਾਨੂੰ ਕੋਈ ਫੈਸਲਾ ਨਹੀਂ ਦਿੱਤਾ, ਇੰਨੇ ਦਿਨ ਹੋ ਗਏ ਨੇ। ਤੇ ਅਸੀਂ ਇਸ ਕਰਕੇ ਹੁਣ ਫਿਰ ਦੁਬਾਰਾ ਉੱਠੇ ਹਾਂ ਵੀ ਕੀ ਗੱਲ ਹੈ। ਸਾਡੇ ਤੇ ਸਗੋਂ ਤਵੇ ਲਾ ਜਾ ਰਹੇ ਸੀ ਵੀ ਇਹਨਾਂ ਰਾਜੀਨਾਮਾ ਕਰ ਲਿਆ, ਇਹਨਾਂ ਕੁਛ ਲੈ ਲਿਆ ਤੇ ਸਾਰੀ ਦੁਨੀਆ 'ਚ ਫਾਹ ਡਾਈ ਏ। ਤੇ ਜਸ਼ਨ ਕਮੇਟੀ ਜਿਹੜੀ ਏ ਉਹਨਾਂ ਤੇ ਵੀ ਲਾ ਰਹੇ ਸੀ ਵੀ ਇਹ ਪੈਸੇ ਲੈ ਕੇ ਬਹਿ ਗਏ ਆ, ਤੇ ਕੋਈ ਵੀ ਕਿਸੇ ਨੇ ਇੱਕ ਰੁਪਈਆ ਵੀ ਨਹੀਂ ਲਿਆ ਕਿਸੇ ਕੋਲੋਂ। ਵੱਧ ਤੋਂ ਵੱਧ ਜ਼ੋਰ ਲਾ ਕੇ ਅਸੀਂ ਤਾਂ ਆਨੇ ਹਾਂ ਸਿੱਟ ਜੋ ਫੈਸਲਾ ਸੁਣਾਏਗੀ ਸਾਨੂੰ ਮਨਜ਼ੂਰ ਏ। ਤੇ ਅਸੀਂ ਤਾਂ ਉਹਨਾਂ ਦੀ ਉਡੀਕ ਕਰਦੇ ਪਏ ਸੀ, ਤਾਂ ਅਸੀਂ ਬਹਿ ਰਹੇ ਸੀਗੇ।
ਹੂੰ
ਤੇ ਭੋਗ ਵਾਲੇ ਦਿਨ ਰਾਤ ਨੂੰ ਮੈਨੂੰ ਲੈ ਨੇ ਅੱਠ ਵਜੇ ਦੋ ਜੀਆਂ ਨੂੰ, ਤੇ ਸਾਡੇ ਕੋਲ ਪਤਾ ਨਹੀਂ ਉਹਨਾਂ ਕੀ ਲਿਖਿਆ ਹੈ, ਅੰਗੂਠੇ ਸਾਈਨ ਲਵਾ ਲਏ ਆ। ਤੇ ਉਸ ਤੋਂ ਬਾਅਦ ਕਹਿੰਦੇ ਸੀ ਸੋਮਵਾਰ ਅਸੀਂ ਪਰਚੇ ਕੱਟ ਦਿਆਂਗੇ, ਮੰਗਲਵਾਰ ਕੱਟ ਦਿਆਂਗੇ। ਅਜੇ ਤੱਕ ਕਿਸੇ ਦਾ ਕੋਈ ਪਰਚਾ ਨਹੀਂ ਕਟੀਚਾ, ਕੋਈ ਪੁਲਿਸ ਨਹੀਂ ਗਈ ਪਿੰਡ ਜਾਂ ਕਿਸੇ ਵੀ ਕਿਸੇ ਨੂੰ ਫੜਨ। ਤੇ ਅਸੀਂ ਸਗੋਂ ਉਡੀਕਦੇ ਪਏ ਹਾਂ, ਪਰ ਕੋਈ ਗੱਲ ਹੋਈ ਨਹੀਂ। ਅੱਜ ਵੀਹ ਪੱਚੀ ਦਿਨ ਹੋ ਗਏ ਨੇ ਇਸ ਗੱਲ ਨੂੰ।
ਹੂੰ
ਤੇ ਅਸੀਂ ਇਸ ਕਰਕੇ ਅੱਜ ਪ੍ਰੈਸ ਵਾਲਿਆਂ ਦੇ ਕੋਲ ਬਿਆਨ ਦਿੱਤੇ ਨੇ ਵੀ ਸਾਹੀਂ ਕੋਈ ਕਿਸੇ ਨਾਲ ਰਲੇ ਨਹੀਂ, ਕਿਸੇ ਤੋਂ ਕੋਈ ਪੈਸਾ ਨਹੀਂ ਲਿਆ। ਕਮੇਟੀ ਵਾਲੇ ਸਾਰੇ ਸਾਡੇ ਨਾਲ ਨੇ ਤੇ ਸਾਰੇ ਸਹਿਮਤ ਨਾਲ ਕੰਮ ਕਰਨ।
ਇੱਕ ਗੱਲ ਬਾਹਰ ਆ ਰਹੀ ਸੀ ਵੀ ਕੁਝ ਰਿਸ਼ਤੇਦਾਰ ਨੇ ਤੁਹਾਡੇ, ਉਹਨਾਂ ਦੇ ਵੱਲੋਂ ਰਾਜੀਨਾਮਾ ਕਰ ਲਿਆ ਗਿਆ ਜਾਂ ਕੋਈ ਗੱਲਬਾਤ ਹੋ ਗਈ ਆ ਉਧਰਲੇ ਪਾਸੇ?
ਨਹੀਂ ਜੀ, ਰਿਸ਼ਤੇਦਾਰਾਂ ਨੇ ਕੋਈ ਵੀ ਇਹੋ ਜਿਹੀ ਗੱਲ ਨਹੀਂ ਕੀਤੀ, ਐਵੇਂ ਫਾਹ ਡਾਈ ਏ ਵੀ ਰਿਸ਼ਤੇਦਾਰ ਤਾਂ ਸਾਰੇ ਆਪਣੇ ਨਾਲ ਹੀ ਆ, ਸਾਡੇ ਸਾਰੇ ਭੈਣਾਂ ਭਰਾ ਖੜੇ ਆ, ਨਾਲ ਆਏ ਖੜੇ।
ਹੂੰ
ਜੇ ਇਹਨਾਂ ਨੇ ਕੁਛ ਲਿਆ ਹੋਵੇ ਤਾਂ ਫਿਰ ਮੇਰੇ ਨਾਲ ਥੋੜ੍ਹਾ ਆਉਂਦੇ ਸੀ।
ਹੂੰ ਹੂੰ ਹੂੰ
ਰਿਸ਼ਤੇਦਾਰਾਂ ਦੀ ਕੋਈ ਗਲਤੀ ਨਹੀਂ ਗੀ, ਉਹ ਤਾਂ ਸਾਰੇ ਵਿਚਾਰੇ ਨਾਲ ਨੇ ਇਸ ਟਾਈਮ।
ਕੀ ਮੰਗ ਆ ਹੁਣ ਤੁਹਾਡੀ ਲਾਸਟ ਤੇ?
ਸਾਡੀ ਮੰਗ ਇਹੋ ਹੀ, ਸਾਨੂੰ ਇਨਸਾਫ ਚਾਹੀਦਾ, ਸਾਨੂੰ ਹੋਰ ਕਿਸੇ ਦੀ ਚੀਜ਼ ਦੀ ਲੋੜ ਨਹੀਂ ਗੀ। ਜਿਹੜੇ ਜਸ਼ਨ ਦੇ ਕਾਤਲ ਨੇ, ਜਿਹੜੇ ਹੋਰ ਵੀ ਉਹਨੇ ਆਪ ਦਰਖਾਸਤਾਂ ਦਿੱਤੀਆਂ ਨੇ, ਸਾਰਿਆਂ 'ਤੇ ਕਾਰਵਾਈ ਹੋਣੀ ਚਾਹੀਦੀ।
ਮੰਤਰੀ ਸਾਹਿਬ ਨੇ ਤੁਹਾਨੂੰ ਵਿਸ਼ਵਾਸ ਦਿਵਾਇਆ ਸੀ ਵੀ ਥੋੜੇ ਦਿਨ ਪਹਿਲਾਂ ਇਲੈਕਸ਼ਨ 'ਚ, ਉਹ ਕੀ ਬਣਿਆ?
ਉਹ ਮੰਤਰੀ ਸਾਹਿਬ ਨੇ ਅਮਰ ਰੋੜੇ ਦੀ ਅਮਰ ਰੋੜੇ ਕੋਲ ਗਏ ਆ ਜੀ ਲੁਧਿਆਣੇ ਅਸੀਂ, ਉਹਨਾਂ ਕਿਹਾ ਸੀ ਵੀ ਤੁਸੀਂ ਦੋ ਚਾਰ ਦਿਨ ਬੈਠੋ ਤੇ ਅਸੀਂ ਸਾਰਾ ਕੁਛ ਕਰਾਂਗੇ, ਪਰ ਉਹਨਾਂ ਦਾ ਵੀ ਕੋਈ ਗੱਲ ਦਾ ਅਸਰ ਹੋਇਆ ਨਹੀਂ ਗਾ।
ਹਾਂਜੀ।
ਵੀ ਜਿਹੜੇ ਲੁਧਿਆਣੇ ਗਏ ਆ ਤੇ ਕਹਿੰਦੇ ਸਿੱਟ ਭਾਈ ਏ ਤੇ ਦੋ ਦਿਨਾਂ 'ਚ ਤੁਹਾਨੂੰ ਫੈਸਲਾ ਦੇ ਦਾਂਗੇ, ਅੜਤਾਲੀਆਂ ਘੰਟਿਆਂ 'ਚ।
ਅੱਛਾ, ਕਾਕਾ ਬਰਾੜ ਆਇਆ ਸੀ ਭੋਗ ਤੇ, ਉਹ ਕਹਿੰਦਾ ਸੀ ਮੈਂ ਘਰੇ ਆਉਂਗਾ ਦੁਬਾਰਾ, ਮੈਂ ਪਰਿਵਾਰ ਨੂੰ ਇਨਸਾਫ ਦਊਂਗਾ, ਜਸ਼ਨ ਸਾਡੇ ਨਾਲ ਰਹਿੰਦਾ ਰਿਹਾ। ਆਇਆ ਕਾਕਾ ਬਰਾੜ ਦੁਬਾਰਾ ਤੁਹਾਡੇ?
ਨਹੀਂ ਜੀ, ਕੋਈ ਨਹੀਂ ਆਇਆ, ਕਾਕਾ ਬਰਾੜ ਘਰੇ ਨਹੀਂ ਆਇਆ।
ਹੂੰ
ਉੱਥੇ ਭੋਗ ਤੇ ਆਏ ਨੇ ਸਾਰੇ, ਉਸ ਤੋਂ ਬਾਅਦ ਸਾਡੇ ਕੋਲ ਕੋਈ ਨਹੀਂ ਆਇਆ ਘਰੇ। ਵੀ ਭੋਗ ਤੋਂ ਪਹਿਲਾਂ ਪਹਿਲਾਂ ਆਏ ਨੇ। ਭੋਗ ਵੀ ਅਸੀਂ ਵੀਰੇ ਤਾਂ ਪਾਇਆ ਸੀਗਾ ਵੀ ਐਤਵਾਰ ਮਹੀਨਾ ਸੀਗਾ, ਦੇਸੀ ਚੜ੍ਹ ਜਾਣਾ, ਸਾਡੇ 'ਚ ਵਿਚਾਰ ਕਰਦੇ ਸੀ ਬੱਚੇ ਦੀ ਮੌਤ ਹੋਈ ਏ ਤੇ ਆਪਾਂ ਸ਼ਨੀਵਾਰ ਭੋਗ ਪਾ ਦਈਏ, ਤਾਂ ਭੋਗ ਪਾਇਆ ਗਿਆ।
ਤੇ ਹੋਰ ਸਾਡਾ ਕੋਈ ਰਾਜੀਨਾਮਾ ਨਹੀਂ ਕਿਸੇ ਨਾਲ ਹੋਇਆ, ਕੋਈ ਅਸੀਂ ਪੈਸਾ ਨਹੀਂ ਲਿਆ। ਜਿੰਨੀ ਵੀ ਸੰਗਤ ਸੁਣਦੀ ਪਈ ਏ ਵੀ ਐਵੇਂ ਸਾਡੀ ਝੂਠੀ ਫਾਹ ਉਡਾਈ ਗਈ ਏ ਵੀ ਇਹਨਾਂ ਨੇ ਰਾਜੀਨਾਮਾ ਕੀਤਾ, ਪਰ ਅਸੀਂ ਕਿਸੇ ਨਾਲ ਕੋਈ ਰਾਜੀਨਾਮਾ ਨਹੀਂ ਕੀਤਾ। ਜਸ਼ਨ ਕਮੇਟੀ ਜਿਹੜੀ ਏ, ਇਹਨਾਂ ਵੀ ਕੋਈ ਕਿਸੇ ਕੋਲ ਰੁਪਈਆ ਨਹੀਂ ਲਿਆ। ਸਾਰਿਆਂ ਹੀ ਪ੍ਰਗਟ ਸਾਹਿਬ ਪੜ੍ਹ ਕੇ ਸਹੁੰ ਖਾਧੀ ਸੀ ਵੀ ਕੋਈ ਵੀ ਬੰਦਾ ਬਹੇਗਾ ਨਾ, ਇਹਨਾਂ ਨੂੰ ਸਾਫ਼ ਦਵਾਵਾਂਗੇ ਜਸ਼ਨ ਨੂੰ ਪੂਰੀ ਤਰ੍ਹਾਂ।
ਹੂੰ ਹੂੰ ਕੀ ਕਹਿਣਾ ਚਾਹੁੰਦੇ ਹੋ?
ਅੱਜ ਅਸੀਂ ਇਹੀ ਚਾਚਾ ਜੀ ਨੇ ਦੱਸਤਾ ਆ, ਉਸ ਸੰਬੰਧ 'ਚ ਇਕੱਠੇ ਹੋਏ ਸੀਗੇ, ਕਿਉਂਕਿ ਨਾ ਕਾਫੀ ਦਿਨਾਂ ਤੋਂ ਸਾਨੂੰ ਕਾਲ ਆ ਰਹੀਆਂ। ਮੈਨੂੰ ਵੀ ਲੁਧਿਆਣੇ ਬੈਠਾ ਸੀ ਮੈਂ, ਫੋਨ ਆ ਰਿਹਾ ਕਿ ਤੁਹਾਡੇ ਚਾਚੇ ਨੇ ਪੈਂਤੀ ਲੱਖ ਲੈ ਲਿਆ, ਚਾਲੀ ਲੱਖ ਲੈ ਲਿਆ। ਉਸੇ ਸੰਬੰਧ 'ਚ ਸਾਡੀ ਪਰਸੋਂ ਵੀ ਗੱਲ ਹੋਈ, ਕਮੇਟੀ ਨਾਲ ਵੀ ਮੇਰੀ ਗੱਲ ਹੋਈ, ਜਿਹੜੀ ਜਸ਼ਨ ਦੀ ਅਸੀਂ ਕਮੇਟੀ ਬਣਾਈ ਸੀਗੀ, ਸਾਡੇ ਨਾਲ ਜਥੇਬੰਦੀਆਂ ਸਾਰੀਆਂ ਆਈਆਂ ਨੇ। ਚਾਚਾ ਜੀ ਨੇ ਕਾਲ ਕੀਤੀ ਤਾਂ ਹੀ ਅਸੀਂ ਅੱਜ ਇੱਕ ਮੀਟਿੰਗ ਰੱਖੀ ਸੀ। ਉਹ 'ਚ ਅਸੀਂ ਦੱਸਣਾ ਇਹੀ ਚਾਹੁੰਦੇ ਸੀ ਕਿ ਅਸੀਂ ਸਾਡੇ ਤੱਕ ਅਪਰੋਚ ਕਰ ਰਹੇ ਨੇ ਉਹ, ਕੋਈ ਪੈਂਤੀ ਦੇ ਰਿਹਾ, ਕੋਈ ਚਾਲੀ ਦੇ ਰਿਹਾ, ਕਿਸੇ ਦਾ ਪੈਸਿਆਂ ਦੀ ਅਪਰੋਚ ਹੋ ਰਹੀ ਕਿਸੇ ਨਾ ਕਿਸੇ ਥਰੂ।
ਪੈਸਿਆਂ ਦੀ ਅਪਰੋਚ ਹੋਈ ਆ? ਜਿਹੜੀ ਬਾਹਰ ਹਵਾ, ਜਿਹੜੀ ਬਾਹਰ ਗੱਲ ਉੱਡ ਰਹੀ ਵੀ ਪੈਂਤੀ ਲੱਖ ਜਾਂ ਸੈਂਤੀ ਲੱਖ ਲੈ ਲਿਆ ਪਰਿਵਾਰ ਨੇ, ਜਸ਼ਨ ਦੇ ਫਾਦਰ ਨੇ ਜਾਂ ਰਿਸ਼ਤੇਦਾਰਾਂ ਨੇ, ਇਹ ਗੱਲ ਹਵਾ ਬਾਹਰ ਹੈਗੀ ਆ, ਇਹ ਗੱਲ ਝੂਠੀ ਆ ਜਾਂ ਸੱਚੀ ਆ?
ਜੀ। ਜੀ। ਨਹੀਂ ਲਿਆ ਤਾਂ ਨਹੀਂ, ਚਲੋ ਅਸੀਂ ਅਪਰੋਚ ਕਰ ਰਹੇ ਨੇ ਉਹ, ਇਹ ਨਹੀਂ ਸਾਡੇ ਘਰੇ ਆਏ ਆ, ਕਿਸੇ ਨਾ ਕਿਸੇ ਥਰੂ ਕਾਲਸ ਆ ਰਹੀਆਂ ਨੇ, ਤੁਸੀਂ ਮਿਲੋ, ਠੀਕ ਆ ਜੀ, ਤੁਹਾਡਾ ਇੰਨੇ ਚਿਰ ਰਾਜੀਨਾਮਾ ਕਰਾ ਦਾਂਗੇ। ਬਟ ਚਾਚਾ ਜੀ ਨੇ ਔਰ ਸਾਡੇ ਸਾਰੇ ਪਰਿਵਾਰ ਦਾ ਫੈਸਲਾ ਸੀਗਾ ਕਿ ਅਸੀਂ ਆਪਣੇ ਮੁੰਡੇ ਦਾ ਮੁੱਲ ਨਹੀਂ ਪਾਉਣਾ, ਕਿ ਸਾਡਾ ਮੁੰਡਾ ਕਿਸੇ ਮੁੱਲ 'ਚ ਨਹੀਂ ਆਉਂਦਾ, ਸਾਨੂੰ ਇਨਸਾਫ ਚਾਹੀਦਾ, ਕਿਉਂਕਿ ਉਹਦੇ ਕਾਤਲ ਜਿਹੜੇ ਫੌਜਾ ਸਰਾਰੀ ਔਰ ਉਹਦੇ ਪੀ ਏ ਬਚਿੱਤਰ ਲਾਡੀ ਨੇ, ਅਸੀਂ ਉਹਨਾਂ 'ਤੇ ਪਰਚੇ ਕਰਾਉਣੇ ਆ, ਉਹਨਾਂ ਨੂੰ ਅਸੀਂ ਅੰਦਰ ਕਰਾਵਾਂਗੇ।
ਹੂੰ
ਅਸੀਂ ਪੈਸੇ ਲੈਣ ਵਾਲਿਆਂ ਚੋਂ ਨਹੀਂ ਹੈਗੇ ਕਿ ਅਸੀਂ ਆਪਣੇ ਮੁੰਡਾ ਮਰਵਾ ਕੇ ਤੇ ਅਸੀਂ ਪੈਸੇ ਲੈ ਲਈਏ।
ਹੂੰ
ਅਪਰੋਚ ਕੌਣ ਕਰਵਾ ਰਿਹਾ ਸੀਗਾ ਰਾਜੀਨਾਮੇ ਦੀ?
ਐਮ ਐਲ ਏ ਫੌਜਾ ਸਰਾਰੀ ਜੀ ਕਿਸੇ ਨਾ ਕਿਸੇ ਥਰੂ ਭੇਜ ਰਿਹਾ, ਕਦੀ ਕੋਈ ਬੰਦਾ ਵਿੱਚ ਪਾ ਰਿਹਾ, ਕੋਈ ਇਲਾਕੇ ਦਾ ਬੰਦਾ ਪਾ ਰਿਹਾ, ਕੋਈ ਆਫੀਸਰ ਲਾ ਲਓ ਵਿੱਚ, ਕਿਸੇ ਨਾ ਕਿਸੇ ਨੂੰ ਕਹਿ ਰਿਹਾ ਉਹ।
ਹੂੰ ਅੱਛਾ, ਪਰਿਵਾਰ ਦੇ ਵੀ ਅੱਗੇ ਰਿਸ਼ਤੇਦਾਰੀਆਂ ਪਾਈਆਂ ਜਾ ਰਹੀਆਂ ਸੀ ਵਿੱਚ?
ਨਹੀਂ, ਉਹ ਅਫਵਾਹ ਜੀ, ਇੱਕ ਅਫਵਾਹ ਉਹ।
ਉਹ ਹੂੰ
ਪਰਿਵਾਰ ਦਾ ਬੰਦਾ ਸਾਡਾ ਕੋਈ ਨਹੀਂ ਇਹੋ ਜਿਹਾ ਹੈਗਾ ਜਿਹੜਾ ਜਾ ਕੇ ਉਹਦੇ ਨਾਲ ਡੀਲ ਕਰੇ ਜਾਂ ਬੈਠੇ ਜਾ ਕੇ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ।
ਕੀ ਉਹਨੂੰ ਡਰ ਸਤਾ ਰਿਹਾ ਵੀ ਕਿਤੇ ਹੋ ਨਾ ਜਾਵੇ ਪਾਸਾ?
ਬਿਲਕੁਲ ਸਰ, ਤੁਸੀਂ ਉਹਦੀਆਂ ਵੀਡੀਓ ਦੇਖੋ ਜਿਹੜੀ ਪ੍ਰੈਸ ਦੇ ਵਿੱਚ ਉਹ ਦੇ ਰਿਹਾ, ਬਖਲਾਇਆ ਪਿਆ ਬਿਲਕੁਲ ਉਹ, ਉਹਨੂੰ ਪਤਾ ਹੀ ਨਹੀਂ ਲੱਗਦਾ ਮੈਂ ਅੱਜ ਬਿਆਨ ਕੀ ਦਿੱਤਾ ਔਰ ਕੱਲ੍ਹ ਕੀ ਦੇ ਰਿਹਾ ਮੈਂ।
ਹੂੰ ਹੂੰ
ਬਖਲਾਟ ਦੇ ਵਿੱਚ ਉਹ ਆਪਣੇ ਕੋਲ ਹੀ ਬਿਆਨ ਦੇ ਰਿਹਾ ਵਾ ਔਰ ਸਾਨੂੰ ਬਦਨਾਮ ਕਰ ਰਿਹਾ ਉਹ।
ਉਹ ਤਾਂ ਕਹਿੰਦਾ ਮੈਨੂੰ ਬਦਨਾਮ ਕਰ ਰਿਹਾ ਵੀ ਮੈਂ ਸਹੀ ਆ ਬਿਲਕੁਲ, ਮੈਂ ਇਹੋ ਜਿਹਾ ਕੁਝ ਹੈਗਾ ਹੀ ਨਹੀਂ।
ਦੇਖੋ ਜੀ, ਸਾਡਾ ਤੇਈ ਸਾਲ ਦਾ ਨੌਜਵਾਨ ਮੁੰਡਾ ਗਿਆ ਵਾ, ਸਾਨੂੰ ਲੋੜ ਨਹੀਂ ਹੈਗੀ ਸਾਡੇ ਮੁੰਡੇ ਦੀ ਰਾਜਨੀਤੀ ਕਰਨ ਦੀ, ਔਰ ਨਾ ਹੀ ਸਾਡਾ ਪਰਿਵਾਰ ਪਿੱਛੋਂ ਰਾਜਨੀਤੀ ਵਾਲਾ, ਇਹ ਤਾਂ ਖੇਤੀਬਾੜੀ ਵਾਲੇ ਬੰਦੇ ਆ।
ਹੂੰ
ਇਹ ਸਾਡਾ ਪਹਿਲਾ ਮੁੰਡਾ ਸੀਗਾ, ਚਲੋ ਖੇਡਦਾ ਸੀਗਾ ਅਤੇ ਉਹਦੇ ਕਰਕੇ ਉਹਨੂੰ ਸੀਗਾ ਚਲੋ ਮੈਂ ਆਪਣੇ ਪਿੰਡ ਦੇ ਇਲਾਕੇ ਦਾ ਕੋਈ ਸਵਾਰਾਂ, ਕਿਉਂਕਿ ਪਿਛਲੇ ਤਿੰਨ ਚਾਰ ਸਾਲ ਨਹੀਂ, ਹੁਣ ਤਾਂ ਤਿੰਨ ਚਾਰ ਸਾਲ ਹੋ ਗਏ ਆ, ਸਰਾਰੀ ਦੇ ਨਾਲ ਹੀ ਰਹਿ ਰਿਹਾ ਸੀਗਾ। ਉਹਨੂੰ ਇਹ ਸੀਗੀ ਨਵੀਂ ਸਰਕਾਰ ਆਈ ਆ, ਭ੍ਰਿਸ਼ਟਾਚਾਰ ਮੁਕਤ ਸਰਕਾਰ ਕਹਿੰਦੇ ਸੀਗੇ ਕਿ ਆਉਣੀ ਆ, ਅਤੇ ਉਹਦੇ ਵਿੱਚ ਮੈਂ ਉਹਨੂੰ ਸੀਗਾ ਕਿ ਮੈਂ ਆਪਣੇ ਇਲਾਕੇ ਦਾ ਕੋਈ ਸਵਾਰ ਸਕਾਂ, ਕੋਈ ਖੇਡ ਮੈਦਾਨ ਬਣਾਉਣਾ ਇਲਾਕੇ ਦੇ ਵਿੱਚ, ਕਿ ਪਿੰਡ ਨੂੰ ਨਸ਼ਿਆਂ ਤੋਂ ਰਹਿਤ ਕਰਾਂ ਮੈਂ। ਉਹਦਾ ਇਸ ਚੀਜ਼ ਲਈ ਜੁੜਿਆ ਸੀ, ਉਹਨੂੰ ਪਤਾ ਨਹੀਂ ਸੀ ਕਿ ਮੇਰੇ ਨਾਲ ਇਹ ਚੀਜ਼ਾਂ ਹੋ ਜਾਣੀਆਂ। ਉਹਨੂੰ ਟੌਰਚਰ ਹੀ ਬਹੁਤ ਕੀਤਾ ਗਿਆ ਲਾਸਟ ਵਾਲੇ ਦਿਨਾਂ ਦੇ ਵਿੱਚ, ਬਹੁਤ ਜ਼ਿਆਦਾ ਟੌਰਚਰ ਕੀਤਾ ਗਿਆ ਉਹਨੂੰ। ਸਰਪੰਚੀ ਤੋਂ ਪੈਸੇ ਪੂਸੇ ਲੈ ਕੇ ਫਿਰ ਉਹਨੂੰ ਕੰਮ ਨਹੀਂ ਕਰਨ ਦੇ ਰਹੀ ਸੀਗੀ, ਬੋਲੀ ਕਰਾਉਣੀ ਆ ਤਾਂ ਪੈਸੇ ਮੰਗਦੇ ਸੀਗੇ, ਬੋਲੀ ਲਈ ਵੀ ਪੈਸੇ ਲੈ ਲਏ, ਬੋਲੀ ਫਿਰ ਨਹੀਂ ਹੋਈ ਜੀ ਉਹਦੀ।
ਹੂੰ
ਅਗਲੀ ਰਣਨੀਤੀ ਹੁਣ ਕੀ ਆ ਤੁਹਾਡੀ? ਅੱਜ ਕਾਨਫਰੰਸ ਕੀਤੀ ਤੁਸੀਂ।
ਅਗਲੀ ਰਣਨੀਤੀ ਸਾਡੀ ਇਹ ਜੀ, ਅਸੀਂ ਸੰਘਰਸ਼ ਨੂੰ ਹੋਰ ਤੇਜ਼ ਕਰਾਂਗੇ, ਕਿਉਂਕਿ ਸਾਨੂੰ ਪਿਛਲੇ ਦਿਨੀ ਨਾ ਇੱਕ ਸ- ਸਿੱਟ ਬਣਾਈ ਗਈ ਸੀ ਪੰਜਾਬ ਪੁਲਿਸ ਵੱਲੋਂ, ਇੱਕ ਸਿੱਟ ਬਣਾਈ ਗਈ ਸੀ, ਤਿੰਨ ਮੈਂਬਰ ਸੀ ਤੇ ਦੋ ਐਸਪੀ ਸੀਗੇ, S P H, S P D, deputy S D S P D. SIT ਬਣਾਈ ਸੀਗੀ। ਸਾਨੂੰ ਸਤਾਰਾਂ ਤਰੀਕ ਦਾ ਐਸਐਸਪੀ ਸਾਹਿਬ ਨੇ ਸਾਨੂੰ, ਜਦੋਂ ਅਸੀਂ ਧਰਨਾ ਲਾਇਆ ਸੀਗਾ ਨੌਂ ਤਰੀਕ ਨੂੰ ਮੇਰੇ ਖਿਆਲ ਅਸੀਂ ਧਰਨਾ ਲਾਇਆ ਸੀ ਲੱਖੋ ਕੇ ਬਹਿਰਾਮ, ਉਦੋਂ ਸਾਨੂੰ ਐਸਐਸਪੀ ਸਾਹਿਬ ਨੇ ਅ, ਉੱਥੇ ਸੱਦਾ ਭੇਜਿਆ ਸੀ, ਤੁਸੀਂ ਆ ਕੇ ਮਿਲੋ ਇੱਕ ਵਾਰੀ। ਚਲੋ ਅਸੀਂ ਚਲੇ ਗਏ। ਇੱਕ ਵਾਰੀ ਗੱਲ ਸੁਣੋ, ਸਾਨੂੰ ਉੱਥੇ ਵਿਸ਼ਵਾਸ ਦਿਵਾਇਆ ਗਿਆ ਕਿ ਸਾਡੀ ਇਹ ਸਿੱਟ ਬਣੀ ਹੋਈ ਆ, ਸਤਾਰਾਂ ਤਰੀਕ ਤੱਕ ਤਾਂ ਸਾਨੂੰ ਟਾਈਮ ਦਿਓ। ਅ, ਜਿਹੜੀ ਸਤਾਰਾਂ ਟੱਪ ਗਈ ਆ ਜੂਨ, ਉਹਦੇ ਵਿੱਚ ਸਾਨੂੰ ਟਾਈਮ ਦਿੱਤਾ ਗਿਆ ਸੀ, ਅਸੀਂ ਜਿਹੜੇ ਜਿਹੜੇ ਬੰਦੇ ਇਨਵੋਲਵ ਹੈਗੇ ਨੇ ਸਾਰਿਆਂ ਦੇ ਪਰਚੇ ਦਰਜ ਕਰਕੇ ਇਹਨਾਂ ਤੇ ਕਾਰਵਾਈ ਕਰਾਂਗੇ। ਬਟ ਉਹ ਸਤਾਰਾਂ ਤਰੀਕ ਅ, ਟੱਪੀ ਨੂੰ ਅੱਜ ਅੱਠ ਦਿਨ ਹੋ ਚੱਲੇ ਆ, ਸਾਡੇ ਤੱਕ ਕਿਸੇ ਨੇ ਕੋਈ ਅਪਰੋਚ ਨਹੀਂ ਕੀਤੀ, ਨਾ ਹੀ ਦੁਬਾਰਾ ਕੋਈ ਪੁਲਿਸ ਵਾਲਾ ਆਇਆ ਤੇ ਨਾ ਹੀ ਕੋਈ ਪ੍ਰਸ਼ਾਸਨ ਦਾ ਹੋਰ ਬੰਦਾ ਆਇਆ। ਤੇ ਕੁਛ ਚਲੋ ਅ, ਸਾਡੀ ਫਸਲ ਵੀ ਖੜੀ ਸੀਗੀ, ਚਾਚਾ ਜੀ ਉਧਰ ਰੁੱਝ ਗਏ ਚਾਰ ਪੰਜ ਦਿਨ, ਤੇ ਲੋਕਾਂ ਨੂੰ ਉਹਨਾਂ ਨੇ ਇੱਕ ਅਫਵਾਹ ਉਡਾਤੀ ਕਿ ਇਹ ਪੈਸੇ ਲੈ ਕੇ ਬੈਠ ਗਏ ਨੇ, ਕਿ ਕੰਮ ਠੰਡਾ ਹੋ ਗਿਆ ਇਹਨਾਂ ਦਾ।
ਜਾਣੀ ਕਿ ਉਹ ਗੱਲ ਝੂਠੀ ਆ ਪੈਸੇ ਲੈ ਕੇ ਬੈਠਣ ਵਾਲੀ?
ਸੌ ਪਰਸੈਂਟ ਝੂਠੀ ਆ ਜੀ। ਅਸੀਂ ਆਪਣੇ ਮੁੰਡੇ ਦੇ ਲਈ ਨਾ ਅੱਜ ਪੈਸੇ ਲਈਏ ਤੇ ਨਾ ਅਸੀਂ ਕੱਲ੍ਹ ਲਈਏ, ਸਾਨੂੰ ਪੈਸੇ ਦੀ ਲੋੜ ਨਹੀਂ ਹੈਗੀ।
ਦੇ ਪਰਿਵਾਰ ਦੇ ਵੱਲੋਂ ਇੱਕ press conference Firozpur Sutlej press club ਦੇ ਵਿੱਚ ਕੀਤੀ ਗਈ ਹੈ ਤੇ ਪਰਿਵਾਰ ਵੱਲੋਂ ਉਹਨਾਂ ਸਾਰੀਆਂ ਗੱਲਾਂ ਤੇ ਵਿਸ਼ਰਾਮ ਚਿੰਨ੍ਹ ਲਗਾਇਆ ਗਿਆ ਜਿਹੜੀਆਂ ਅਫਵਾਹਾਂ ਬਾਜ਼ਾਰ ਦੇ ਵਿੱਚ ਚੱਲ ਰਹੀਆਂ ਹੈਗੀਆਂ ਕਿ ਪਰਿਵਾਰ ਪੈਸੇ ਲੈ ਕੇ ਬੈਠ ਗਿਆ, ਐਕਸ਼ਨ ਕਮੇਟੀ ਪੈਸੇ ਲੈ ਕੇ ਬੈਠ ਗਈ। ਪਰ ਐਕਸ਼ਨ ਕਮੇਟੀ ਤੇ ਪਰਿਵਾਰ ਵਿਉਂਤਬੰਦੀ ਕਰ ਰਹੇ ਹੈਗੇ ਸੀ, ਕਿਉਂਕਿ ਪਰਿਵਾਰ ਦੀ ਫਸਲ ਜਿਹੜੀ ਹੈ, ਮੱਕੀ ਦਾ ਏਰੀਆ ਹੈਗਾ, ਜੇਕਰ ਜਸ਼ਨ ਦੇ ਘਰ ਤੁਸੀਂ ਗਏ ਹੋ, ਮੱਕੀ ਦੀ ਫਸਲ ਸੰਭਾਲਣੀ ਸੀ, ਉਹਨਾਂ ਦੇ ਬਾਪੂ ਹੋਰੀ ਬਿਜੀ ਸੀ। ਪਰ ਹੁਣ ਐਕਸ਼ਨ ਕਮੇਟੀ ਐਜ਼ ਐਕਸ਼ਨ ਕਰਨ ਜਾ ਰਹੀ ਹੈ। ਪੰਜ ਨੂੰ ਪੰਜ ਨੂੰ GURUHARSAHAI ਸ਼ਹਿਰ ਬਾਜ਼ਾਰ ਜਿਹੜਾ ਹੈ ਉਹ ਬੰਦ ਰੱਖਿਆ ਜਾਊਗਾ, ਨਾਲ ਹੀ ਇੱਕ ਧਰਨਾ ਜਿਹੜਾ ਹੈ ਉਹ GURUHARSAHAI ਦੇ ਵਿੱਚ ਕੀਤਾ ਜਾਊਗਾ। ਵੱਡਾ ਐਕਸ਼ਨ ਲੈਣ ਜਾ ਰਹੀ ਐਕਸ਼ਨ ਕਮੇਟੀ ਤੇ ਪਰਿਵਾਰ ਦੇ ਸਮੇਤ। ਤੇ ਨਾਲ ਹੀ ਗੁਰਜਿੰਦਰਪਾਲ ਸਿੰਘ ਸ਼ਿਵ ਹੋਰਾਂ ਨੇ ਇਹ ਗੱਲ ਕਹਿ ਜੇਕਰ ਪਰਿਵਾਰ ਹਾਈ ਕੋਰਟ ਜਾਂਦਾ, ਹਾਈ ਕੋਰਟ ਦਾ ਸਹਾਰਾ ਲੈਂਦਾ, ਤਾਂ ਇੱਕ ਐਫ ਆਈ ਆਰ ਹੁੰਦੀ ਜੋ ਵੀ ਜ਼ਰੂਰ ਦਿਖਾਈ ਦੇਊਗੀ। ਦੇਖਦੇ ਰਹੇ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE।